ਦੀਵਾਨ ਟੋਡਰਮੱਲ ਦੀ ਯਾਦਗਾਰੀ ਦੇ ਇਹ ਗੇਟ ਹੈ। ਤੇ ਦੀਵਾਨ ਟੋਡਰਮੱਲ ਜੀ ਛੋਟੇ ਸਾਹਿਬਜ਼ਾਦਿਆਂ ਤੋਂ ਪਹਿਲਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਪਿੰਡ ਆਲੋਰਖ ਵਿਖੇ ਮਿਲੇ ਸੀਗੇ। ਇੱਥੇ ਲਿਖਿਆ ਹੋਇਆ, ਵੇਖੀ ਚਲੋ ਸਾਧ ਸੰਗਤ ਜੀ ਰੰਗ ਕਰਤਾਰ ਦੇ, ਦੀਵਾਨ ਟੋਡਰਮੱਲ ਜੀ ਦੀ ਸੇਵਾ ਨੂੰ ਕਿਵੇਂ ਭਾਗ ਲੱਗਦੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਇੱਕ ਨਵੇਂ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਤੇ ਇਸ ਟਾਈਮ ਮੈਂ ਖੜਿਆ ਪਿੰਡ ਕਾਕੜਾਂ, ਦੀਵਾਨ ਟੋਡਰਮੱਲ ਜੀ ਦਾ ਇਹ ਜੱਦੀ ਪਿੰਡ ਸੀ ਪਿੰਡ ਕਾਕੜਾਂ। ਤੇ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਸਾਹਿਬ ਦੇ। ਦੀਵਾਨ ਟੋਡਰਮੱਲ ਜੀ ਦੀ ਯਾਦ ਵਿੱਚ ਇਹ ਗੁਰਦੁਆਰਾ ਬਣਾਇਆ ਹੋਇਆ ਹੈ। ਦੀਵਾਨ ਟੋਡਰਮੱਲ ਜੀ ਪਿੰਡ ਕਾਕੜਾਂ ਦੇ ਵਸਨੀਕ ਸੀਗੇ ਤੇ ਦੀਵਾਨ ਟੋਡਰਮੱਲ ਜੀ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਸੰਸਕਾਰ ਵਾਸਤੇ ਸੂਬਾ ਸਰਹੰਦ ਦੇ ਕੋਲ ਫਤਿਹਗੜ੍ਹ ਸਾਹਿਬ ਵਿਖੇ ਗੁਰਦੁਆਰਾ ਜੋਤੀ ਸਰੂਪ ਵਿਖੇ ਜਿਹੜੀ ਜਗ੍ਹਾ ਸੀਗੀ, ਦੀਵਾਨ ਟੋਡਰਮੱਲ ਜੀ ਨੇ ਮੋਹਰਾਂ ਵਿਛਾ ਕੇ ਜਗ੍ਹਾ ਲਈ ਸੀ। ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ ਤੇ ਤੁਹਾਨੂੰ ਵੀ ਕਰਵਾਉਂਦੇ ਹਾਂ ਤੇ ਇਤਿਹਾਸ ਵੀ ਦੇਖਦੇ ਹਾਂ ਦੀਵਾਨ ਟੋਡਰਮੱਲ ਜੀ ਦਾ ਕੀ ਹੈ। ਤੇ ਅੰਦਰ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ। ਭਵਾਨੀਗੜ੍ਹ ਤੋਂ ਜਦੋਂ ਪਿੰਡ ਕਾਕੜਾਂ 'ਚ ਐਂਟਰਸ ਕਰਦੇ ਹਾਂ ਤਾਂ ਇਹ ਮੇਨ ਦਰਸ਼ਨ ਡਿਉਢੀ ਆਉਂਦੀ ਹੈ, ਮਤਲਬ ਕਿ ਪਿੰਡ ਕਾਕੜਾਂ ਦੀ ਇੱਥੋਂ ਐਂਟਰੈਂਸ ਹੈ ਸਾਰੀ। ਦੀਵਾਨ ਟੋਡਰਮੱਲ ਦੀ ਯਾਦਗਾਰੀ ਦੇ ਇਹ ਗੇਟ ਹੈ ਪਿੰਡ ਕਾਕੜਾਂ, ਤੇ ਇੱਥੋਂ ਇਹ ਸਾਰਾ ਪਿੰਡ ਸ਼ੁਰੂ ਹੁੰਦਾ ਹੈ। ਤੇ ਜਿਹੜਾ ਗੁਰਦੁਆਰਾ ਸਾਹਿਬ ਹੈ ਉਹ ਬਾਹਰੋਂ ਬਾਹਰ ਹੈ, ਬਾਹਰ ਵਾਲੀ ਸਾਈਡ ਬਣਿਆ ਹੋਇਆ ਹੈ, ਪਿੰਡ ਆਲੋਰਖ ਨੂੰ ਜਿੱਥੇ ਜਿਹੜਾ ਰੋਡ ਜਾਂਦਾ ਉਸ ਸਾਈਡ। ਤੇ ਇਸ ਪਿੰਡ ਵਿੱਚ ਇੱਕ ਹੋਰ ਮੈਂ ਖਾਸੀਅਤ ਦੇਖੀ ਹੈ, ਪਿੰਡ ਦੇ ਅੰਦਰ ਇੱਕ ਗੁਰਦੁਆਰਾ ਸਾਹਿਬ ਹੈ, ਉਸ ਦੇ ਨਾਲ ਹੀ ਮਸਜਿਦ ਬਣੀ ਹੈ, ਮਤਲਬ ਕਿ ਮਸਜਿਦ ਤੇ ਗੁਰਦੁਆਰਾ ਸਾਹਿਬ ਦੋਨੇ ਇਕੱਠੇ ਬਣੇ ਹੋਏ ਨੇ ਪਿੰਡ ਦੇ ਅੰਦਰ। ਇੱਕ ਗੁਰਦੁਆਰਾ ਸਾਹਿਬ ਪਿੰਡ ਦੇ ਅੰਦਰ ਹੈ ਤੇ ਜਿਹੜਾ ਗੁਰਦੁਆਰਾ ਸਾਹਿਬ ਦੀਵਾਨ ਟੋਡਰਮੱਲ ਜੀ ਦਾ ਉਹ ਪਿੰਡ ਦੇ ਬਾਹਰ ਵਾਲੀ ਸਾਈਡ ਬਣਿਆ ਹੋਇਆ ਹੈ। ਕਾਫੀ ਪੁਰਾਤਨ ਪਿੰਡ ਹੋਣ ਕਰਕੇ ਨਾ ਇੱਥੇ ਉੱਚੀਆਂ ਨੀਵੀਆਂ ਗਲੀਆਂ, ਇਸ 'ਚ ਕਾਫੀ ਪੁਰਾਣੀ ਇਮਾਰਤਾਂ ਵੀ ਹੈਗੇ ਨੇ ਹੁਣ। ਜਿਵੇਂ ਇੱਥੇ ਕਾਫੀ ਪੁਰਾਣੇ ਘਰ ਬਣੇ ਹੋਏ ਆ। ਹੁਣ ਨੀਵੀਂ ਵਾਲੀ ਸਾਈਡ ਜਾ ਰਹੇ ਹਾਂ। ਉੱਚਾ ਨੀਵਾਂ ਪਿੰਡ ਹੈ ਸਾਰਾ ਕਾਕੜਾਂ, ਕਾਫੀ ਪੁਰਾਣਾ ਪਿੰਡ ਹੈ। ਇੱਥੇ ਮੈਂ ਪਿੱਛੇ ਦੇਖਿਆ ਕਾਫੀ ਪੁਰਾਣੀ ਇਮਾਰਤਾਂ ਹਲੇ ਵੀ ਹੈਗੀਆਂ। ਇਹ ਗੁਰਦੁਆਰਾ ਸਾਹਿਬ ਪਿੰਡ ਕਾਕੜਾਂ ਭਵਾਨੀਗੜ੍ਹ ਸੰਗਰੂਰ ਵਿੱਚ ਪੈਂਦਾ ਤੇ ਇਹ ਗੁਰਦੁਆਰਾ ਸਾਹਿਬ ਦੇ ਬਾਹਰ ਖੜ੍ਹੇ ਹਾਂ ਤੇ ਗੁਰਦੁਆਰਾ ਸਾਹਿਬ ਦੇ ਨਾਲ ਦੀਵਾਨ ਟੋਡਰਮੱਲ ਜੀ ਦੇ ਨਾਂ ਤੇ ਇਹ ਸਕੂਲ ਵੀ ਬਣਿਆ ਹੋਇਆ ਹੈ। ਤੇ ਅੰਦਰ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਤੇ ਦਰਸ਼ਨ ਕਰਦੇ ਹਾਂ ਤੇ ਇਤਿਹਾਸ ਵੀ ਦੇਖਦੇ ਹਾਂ। ਗੁਰਦੁਆਰਾ ਸਾਹਿਬ ਦੀਵਾਨ ਟੋਡਰਮੱਲ ਜੀ ਦਾ। ਤੇ ਦੀਵਾਨ ਟੋਡਰਮੱਲ ਜੀ ਛੋਟੇ ਸਾਹਿਬਜ਼ਾਦਿਆਂ ਤੋਂ ਪਹਿਲਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ 1722 ਵਿੱਚ ਪਿੰਡ ਆਲੋਰਖ ਵਿਖੇ ਮਿਲੇ ਸੀਗੇ ਤੇ ਉਸ ਸਮੇਂ ਦੀਵਾਨ ਟੋਡਰਮੱਲ ਜੀ ਦੀ ਉਮਰ ਸੀ 23 ਸਾਲ ਦੀ। ਤੇ ਪਿੰਡ ਆਲੋਰਖ ਵਿਖੇ ਦੀਵਾਨ ਟੋਡਰਮੱਲ ਜੀ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸੇਵਾ ਕੀਤੀ, ਉਹਨਾਂ ਨੂੰ ਪ੍ਰਸ਼ਾਦਾ ਪਾਣੀ ਛਕਾਇਆ। ਉਸ ਤੋਂ ਬਾਅਦ ਫਿਰ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਦੀਵਾਨ ਟੋਡਰਮੱਲ ਜੀ ਨੂੰ ਇਹ ਵਚਨ ਦਿੱਤਾ ਸੀ ਕਿ ਉਹਨਾਂ ਨੂੰ ਵਜ਼ੀਰੀਆਂ ਮਿਲਣਗੀਆਂ ਤੇ ਬਾਅਦ ਵਿੱਚ ਉਹ ਵਜ਼ੀਰੀਆਂ ਮਿਲੀਆਂ ਵੀ ਸੀ। ਬਾਅਦ ਵਿੱਚ ਦੀਵਾਨ ਟੋਡਰਮੱਲ ਜੀ ਨੂੰ ਸੂਬੇ ਦੀ ਕਚਹਿਰੀ ਵਿੱਚ ਨੌਕਰੀ ਮਿਲ ਗਈ। ਉਸ ਤੋਂ ਬਾਅਦ ਇਤਿਹਾਸ ਤਾਂ ਤੁਸੀਂ ਸਾਰੇ ਜਾਣਦੇ ਹੋ, ਛੋਟੇ ਸਾਹਿਬਜ਼ਾਦਿਆਂ ਦੀ ਸੰਸਕਾਰ ਵਾਸਤੇ ਜਿਹੜੀ ਜਗ੍ਹਾ ਸੀ ਦੀਵਾਨ ਟੋਡਰਮੱਲ ਜੀ ਨੇ ਲਈ ਸੀ। ਸੋ ਹੁਣ ਚੱਲਦੇ ਹਾਂ ਅੰਦਰ ਗੁਰਦੁਆਰਾ ਸਾਹਿਬ ਦੇ ਤੇ ਦਰਸ਼ਨ ਕਰਦੇ ਹਾਂ। ਇਸ ਸਾਈਡ ਲੰਗਰ ਹੋਲ ਹੈ ਗੁਰਦੁਆਰਾ ਸਾਹਿਬ ਦਾ, ਪਾਠ ਚੱਲ ਰਿਹਾ ਤੇ ਇਸ ਸਾਈਡ ਇਤਿਹਾਸ ਵੀ ਲਿਖਿਆ ਹੋਇਆ ਹੈ, ਤੁਸੀਂ ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਹੋ। ਤੇ ਇਸ ਸਾਈਡ ਦੀਵਾਨ ਹਾਲ ਹੈ ਤੇ ਅੰਦਰ ਚੱਲਦੇ ਹਾਂ ਦਰਬਾਰ ਸਾਹਿਬ ਦੇ ਦਰਸ਼ਨ ਕਰਦੇ ਹਾਂ ਤੇ ਤੁਹਾਨੂੰ ਵੀ ਕਰਵਾਉਂਦੇ ਹਾਂ।
ਜੋੜੇ ਬਾਹਰ ਹੀ ਉਤਾਰਤੇ ਸੀਗੇ ਤੇ ਹੱਥ ਧੋ ਲਏ, ਹੁਣ ਪੈਰ ਧੋ ਕੇ ਤੇ ਚਲਦੇ ਹਾਂ ਅੰਦਰ। ਇੱਥੇ ਲਿਖਿਆ ਹੋਇਆ, ਵੇਖੀ ਚਲੋ ਸਾਧ ਸੰਗਤ ਜੀ ਰੰਗ ਕਰਤਾਰ ਦੇ, ਦੀਵਾਨ ਟੋਡਰਮੱਲ ਜੀ ਦੀ ਸੇਵਾ ਨੂੰ ਕਿਵੇਂ ਭਾਗ ਲੱਗਦੇ। ਅੰਦਰ ਚੱਲਦੇ ਹਾਂ ਦਰਬਾਰ ਸਾਹਿਬ ਦੇ। ਇਸ ਸਾਈਡ ਜੋਤ ਚੱਲਦੀ ਹੈ ਬਾਹਰ ਤੇ ਅੰਦਰ ਪਾਠ ਹੋ ਰਿਹਾ, ਅੰਦਰੋਂ ਦਰਸ਼ਨ ਕਰਵਾਉਂਦੇ ਹਾਂ।
ਵਾਹਿਗੁਰੂ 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 ਵਾਹਿਗੁਰੂ।
ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਆ ਗਏ ਸੀਗੇ ਤੇ ਇਸ ਸਾਈਡ ਸਾਰਾ ਲੰਗਰ ਹੋਲ ਹੈ। ਇਸ ਟਾਈਮ ਸੀਗੇ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ। ਦੀਵਾਨ ਟੋਡਰਮੱਲ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਜਿਹੜੇ ਪਿੰਡ ਅਲੋਰਖ ਵਿਖੇ ਮਿਲੇ ਸੀਗੇ, ਤਾਂ ਉਸ ਪਿੰਡ ਅਲੋਰਖ ਵਿਖੇ ਹਰ ਸਾਲ 28 ਦਸੰਬਰ, ਮਤਲਬ ਕਿ 14 ਪੋਹ ਨੂੰ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਫਤਿਹਗੜ੍ਹ ਸਾਹਿਬ ਤੋਂ ਨਗਰ ਕੀਰਤਨ ਆਰੰਭ ਹੁੰਦਾ ਹੈ ਤੇ ਅਲੱਗ-ਅਲੱਗ ਪਿੰਡਾਂ ਤੋਂ ਹੁੰਦਾ ਹੋਇਆ ਪਿੰਡ ਅਲੋਰਖ ਵਿਖੇ ਸਮਾਪਤੀ ਹੁੰਦੀ ਹੈ। ਤੇ ਜਿਹੜਾ ਪਿੰਡ ਅਲੋਰਖ ਹੈ, ਇਹ ਪਿੰਡ ਕਾਕੜਾਂ ਤੋਂ ਨਾਲ ਹੀ ਹੈ, ਨੇੜੇ ਹੀ ਪੈਂਦਾ ਹੈ, 1-2 ਕਿਲੋਮੀਟਰ ਹੋਏਗਾ ਪਿੰਡ ਸਾਰਾ। ਪਿੰਡ ਅਲੋਰਖ ਵਿਖੇ ਇਹ ਨਗਰ ਕੀਰਤਨ ਸਮਾਪਤ ਹੁੰਦਾ ਹੈ। ਜਿਹੜੇ ਗੁਰਦੁਆਰਾ ਸਾਹਿਬ ਦੀ ਸੇਵਾ ਸਾਂਭ ਸੰਭਾਲ ਹੈ ਸਾਰੀ, ਇਹ ਕਾਰ ਸੇਵਾ ਵਾਲੇ ਬਾਬਾ ਜੀ ਕਰਦੇ ਨੇ। ਤੇ ਇਸ ਟਾਈਮ ਮੈਂ ਖੜਿਆ ਗੁਰਦੁਆਰਾ ਸਾਹਿਬ ਦੇ ਬਿਲਕੁਲ ਬੈਕ ਸਾਈਡ ਤੇ ਨਾਲ ਹੀ ਹੈਗਾ ਦੀਵਾਨ ਹਾਲ ਤੇ ਇਸ ਸਾਈਡ ਹੈਗਾ ਦੀਵਾਨ ਹਾਲ। ਜਿਵੇਂ ਕੋਈ ਵੀ ਕੋਈ ਪ੍ਰੋਗਰਾਮ ਹੁੰਦਾ ਹੈ, ਜਿਵੇਂ ਸ਼ਹੀਦੀ ਪੁਰਬ ਦੇ ਨੇੜੇ ਇੱਥੇ 28 14 ਫੌ ਨੂੰ ਇੱਥੇ ਪ੍ਰੋਗਰਾਮ ਹੁੰਦਾ ਹੈ, ਦੀਵਾਨ ਸਜਦੇ ਨੇ, ਤਾਂ ਇੱਥੇ ਹੀ ਕੀਤਾ ਜਾਂਦਾ ਹੈ। ਪਿੰਡ ਕਾਕੜਾ ਦੀ ਸੰਗਤ ਦਾ ਬਹੁਤ ਵੱਡਾ ਯੋਗਦਾਨ ਹੈ ਕਿ ਉਹਨਾਂ ਨੇ ਦੀਵਾਨ ਟੋਡਰਮੱਲ ਦੀ ਯਾਦ ਵਿੱਚ ਇੱਥੇ ਗੁਰਦੁਆਰਾ ਸਾਹਿਬ ਬਣਾਇਆ ਹੈ। ਇਹ ਜੱਦੀ ਪਿੰਡ ਸੀਗਾ ਪਿੰਡ ਕਾਕੜਾ ਦੀਵਾਨ ਟੋਡਰਮੱਲ ਜੀ ਦਾ। ਪਿੰਡ ਆਲੋਰਖ ਇੰਨਾ ਇਸ ਕਰਕੇ ਹੈ ਕਿਉਂਕਿ ਇੱਕ ਤਾਂ ਉੱਥੇ ਦੀਵਾਨ ਟੋਡਰਮੱਲ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਮਿਲੇ ਸੀਗੇ। ਇੱਕ ਤਾਂ ਇਤਿਹਾਸ ਦੇ ਪੱਖੋਂ ਜੇ ਗੱਲ ਕਰੀਏ ਤਾਂ ਕਹਿੰਦੇ ਕਿ ਵੀ ਪਿੰਡ ਆਲੋਰਖ ਵਿਖੇ ਛੋਟੇ ਸਾਹਿਬਜ਼ਾਦਿਆਂ ਦੀ ਅਰਥੀਆਂ ਆਏ ਸੀ। ਜਿਸ ਜਿਸ ਰਸਤੇ ਤੋਂ ਅਰਥੀਆਂ ਹੁੰਦੀਆਂ ਹੋਈਆਂ ਪਿੰਡ ਆਲੋਰਖ ਵਿਖੇ ਗੁਰਦੁਆਰਾ ਸਾਹਿਬ ਆਈਆਂ ਸੀਗੀਆਂ, ਤਾਂ ਉਸੇ ਰਸਤੇ ਤੋਂ ਹੀ ਨਗਰ ਕੀਰਤਨ ਹਰ ਸਾਲ ਆਰੰਭ ਹੋ ਕੇ ਆਉਂਦਾ ਹੈ। ਤਾਂ ਜਿਵੇਂ ਇੱਥੇ 2002 ਲਿਖਿਆ ਹੈ, ਮੇ ਵੀ ਸ਼ਾਇਦ 2002 ਵਿੱਚ ਇਹ ਗੁਰਦੁਆਰਾ ਸਾਹਿਬ ਬਣਿਆ ਹੋਵੇ।
ਦਰਸ਼ਨ ਕੀਤੇ ਗੁਰਦੁਆਰਾ ਸਾਹਿਬ ਦੇ ਤੇ ਜਿੰਨਾ ਕਿ ਇਤਿਹਾਸ ਪਤਾ ਸੀ ਉਸ ਤੁਹਾਨੂੰ ਦੱਸਿਆ। ਤੇ ਗੁਰਦੁਆਰਾ ਸਾਹਿਬ ਦੇ ਬੈਕ ਸਾਈਡ ਖੜੇ ਤੇ ਇਸ ਸਾਈਡ ਹੀ ਸੁੱਖ ਆਸਣ ਸੱਚਖੰਡ ਹੈ, ਇਸ ਸਾਈਡ ਗੁਰਦੁਆਰਾ ਸਾਹਿਬ ਦੇ ਬੈਕ ਸਾਈਡ। ਤੇ ਅੱਗੇ ਚੱਲਦੇ ਹਾਂ। ਹੁਣ ਸ਼ਾਮ ਦਾ ਟਾਈਮ ਹੈ, ਰਹਿਰਾਸ ਦਾ ਪਾਠ ਹੋ ਰਿਹਾ ਤੇ ਸੰਗਤ ਘੱਟ ਹੈ। 14 ਪੋਹ ਨੂੰ ਇੱਥੇ ਨਗਰ ਕੀਰਤਨ ਦੀ ਸਮਾਪਤੀ ਹੁੰਦੀ ਹੈ, ਜਿਹੜਾ ਪਿੰਡ ਅਲੋਰਖ ਤੋਂ ਇੱਥੇ ਆਉਂਦਾ, ਇੱਥੇ ਵੀ ਨਗਰ ਕੀਰਤਨ ਆਉਂਦਾ ਸੰਗਤਾਂ ਦਾ, ਕਾਫੀ ਸੰਗਤ ਆਉਂਦੀ ਹੈ। ਸੋ ਚੱਲਦੇ ਹੁਣ ਬਾਹਰ ਤੇ ਥੋੜ੍ਹਾ ਬਹੁਤਾ ਤੁਹਾਨੂੰ ਉਸ ਸਾਈਡ ਦਿਖਾਉਂਦੇ ਹਾਂ। ਇੱਥੇ ਕਾਰ ਸੇਵਾ ਵਾਲਿਆਂ ਦੇ ਬਾਬਾ ਜੀ ਜਿਹੜੇ ਰਹਿੰਦੇ ਆ, ਉਹਨਾਂ ਦੇ ਕਮਰੇ ਵੀ ਹੈ। ਜਿਵੇਂ ਸੰਗਤ ਬਾਹਰੋਂ ਵੀ ਆਉਂਦੀ ਹੈ ਤਾਂ ਉਹਨਾਂ ਵਾਸਤੇ ਵੀ ਕਮਰਿਆਂ ਦਾ ਇੱਥੇ ਇੰਤਜ਼ਾਮ ਹੈਗਾ। ਲੰਗਰ ਚੱਲਦਾ ਰਹਿੰਦਾ ਇੱਥੇ। ਸੋ ਬਾਹਰ ਚੱਲਦੇ ਹਾਂ ਤੇ ਬਾਹਰੋਂ ਦੇਖਦੇ ਹਾਂ। ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਆ ਗਏ ਸੀਗੇ ਤੇ ਇੱਥੇ ਨਾ ਇੱਕ ਬਾਹਰ ਬੋਰਡ ਲੱਗਿਆ, ਜਿਵੇਂ ਮੈਂ ਤੁਹਾਨੂੰ ਕਹਿ ਰਿਹਾ ਸੀ ਨਾ ਕਿ ਪਿੰਡ ਅਲੋਰਖ ਤੋਂ ਨਗਰ ਕੀਰਤਨ ਸਮਾਪਤ ਹੁੰਦਾ ਹੈ, ਤਾਂ ਇੱਥੇ ਲਿਖਿਆ ਵੀ ਕਿਹੜੇ ਕਿਹੜੇ ਰਸਤੇ ਤੋਂ ਇਹ ਨਗਰ ਕੀਰਤਨ ਹੋ ਕੇ ਇੱਥੇ ਆਉਂਦਾ ਹੈ। ਜਿਵੇਂ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਤੋਂ ਤਰਖਾਣ ਮਾਜਰਾ, ਭਮਾਰਸੀ, ਇੱਦਾਂ ਅਲੱਗ-ਅਲੱਗ ਜਗ੍ਹਾ 'ਤੇ ਹੁੰਦਾ ਹੋਇਆ 14 ਪੋਹ ਨੂੰ ਪਿੰਡ ਅਲੋਰਖ ਵਿਖੇ ਸੰਪੂਰਨ ਦੀ ਸਮਾਪਤੀ ਹੁੰਦੀ ਇੱਥੇ। ਠੀਕ ਹੈ ਜੀ। ਤੇ ਇਸ ਗੁਰਦੁਆਰਾ ਸਾਹਿਬ ਦੇ ਬਾਹਰ ਜਿਹੜੀ ਇਹ ਰੋਡ ਜਾਂਦੀ ਹੈ, ਇਸ ਰੋਡ ਦੇ ਸੱਜੇ ਪਾਸੇ ਹੈਗਾ ਪਿੰਡ ਕਾਕੜਾ ਤੇ ਇਸ ਸਾਈਡ ਹੈਗਾ ਪਿੰਡ ਅਲੋਰਖ। ਪਿੰਡ ਅਲੋਰਖ 2 ਤੋਂ 3 ਕਿਲੋਮੀਟਰ ਹੈ ਇੱਥੋਂ ਸਾਰਾ।
ਦਰਸ਼ਨ ਕਰਕੇ ਆਏ ਸੀ ਗੁਰਦੁਆਰਾ ਸਾਹਿਬ ਦੇ ਦੀਵਾਨ ਟੋਡਰਮਲ ਜੀ ਦਾ। ਸੋ ਜਿੰਨੀ ਕਿ ਹਿਸਟਰੀ ਪਤਾ ਸੀ ਤੁਹਾਡੇ ਨਾਲ ਸਾਂਝੀ ਕੀਤੀ। ਤੇ ਜਿਹੜਾ ਗੁਰਦੁਆਰਾ ਸਾਹਿਬ ਹੈ, ਇਹ ਬਾਹਰੋਂ ਬਾਹਰ ਬਣਿਆ ਪਿੰਡ ਦੇ, ਮਤਲਬ ਕਿ ਬਾਹਰ ਵਾਲੀ ਸਾਈਡ। ਜਿਹੜਾ ਮੇਨ ਐਂਟਰੈਂਸ ਹੈ ਉਹ ਦੂਸਰੀ ਸਾਈਡ ਹੈ। ਜਦੋਂ ਆਪਾਂ ਭਵਾਨੀਗੜ੍ਹ ਤੋਂ ਇਸ ਸਾਈਡ ਆਉਂਦੇ ਹਾਂ ਪਿੰਡ ਕਾਕੜਾ ਵਿਖੇ, ਤਾਂ ਉੱਥੇ ਦਰਸ਼ਨ ਦਿਓੜੀ ਬਹੁਤ ਵਧੀਆ ਬਣੀ ਹੋਈ ਹੈ, ਤਾਂ ਪਿੰਡ ਤੋਂ ਕਾਫੀ ਹਟ ਕੇ ਮਤਲਬ ਕਿ ਬਾਹਰ ਵਾਲੀ ਸਾਈਡ ਬਣਿਆ ਹੋਇਆ ਹੈ। ਇਹ ਜਿਹੜਾ ਰੋਡ ਜਾ ਰਿਹਾ ਇਹ ਪਿੰਡ ਅਲੋਰਖ ਵਾਲੀ ਸਾਈਡ ਜਾ ਰਿਹਾ ਹੈ। ਸੋ ਇਹ ਵਲੋਗ ਸੀਗਾ ਇੱਥੋਂ ਤੱਕ ਤੇ ਮਿਲਦੇ ਹਾਂ ਨਵੇਂ ਵਲੋਗ ਵਿੱਚ। ਚੰਗਾ ਫੇਰ ਜੀ, ਸਤਿ ਸ਼੍ਰੀ ਅਕਾਲ।